ਹਾਂਜੀ।
ਕਦ? ਕੱਲ੍ਹ ਰਾਤ?
ਹਾਂਜੀ, ਕੱਲ ਰਾਤ।
ਅੱਛਾ।
ਇਹ ਸਾਰੀਆਂ ਅੰਦਰੋਂ ਕੱਢ ਕੇ ਲੈ ਗਏ, ਸਾਰੀਆਂ ਟੂਟੀਆਂ ਉੱਪਰੋਂ। ਪੈਰਾਂ ਦੇ ਨਿਸ਼ਾਨ ਨੇ, ਉੱਪਰੋਂ ਟੱਪੇ ਨੇ, ਇੱਧਰੋਂ ਹੀ ਵਾਪਸ ਗਏ ਨੇ।
ਠੀਕ।
ਨਹੀਂ ਇਹਨਾਂ ਨੇ ਇਹ ਹੁਣ ਪੇਂਟ ਕੇ ਲਗਾਏ ਨੇ ਬਾਹਰ ਪੂਰੀਆਂ। ਵਾਸ਼ਰੂਮ ਹੈ, ਉਹ ਵੀ ਸਾਰਾ ਕਰਤਾ, ਵਾਸ਼ ਬੇਸਿਨ ਦੀਆਂ ਟੂਟੀਆਂ ਉੱਪਰ ਲੋਕ ਤੋੜਤਾ ਹੈ। ਬਾਕੀ ਵੀਡੀਓ ਵੀ ਮੇਰੇ ਕੋਲ ਹੈ, ਟੁੱਟਿਆ ਨਹੀਂ, ਉੱਪਰ ਲੱਗਿਆ ਹੋਇਆ ਸੀ ਨਾਰਮਲ ਲੋਕ, ਉਹ ਤੋੜ।
ਇਹ ਰਾਤ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਬਾਰਾਂ ਤੋਂ ਤਿੰਨ ਵਜੇ ਦੀ ਗੱਲ ਹੈ, ਬਾਰਾਂ ਤੋਂ ਤਿੰਨ ਵਿੱਚ ਇਹਨਾਂ ਨੇ ਕਾਰਵਾਈ ਕੀਤੀ ਹੈ ਜੋ ਵੀ ਹੈ।
ਆ ਜਾਓ।
ਨਾਰਮਲ ਕੁੰਡੀ ਵਾਲਾ ਲੋਕ ਲੱਗਿਆ ਹੋਇਆ ਸੀ, ਉਹ ਤੋੜਤਾ ਇਹਨਾਂ ਨੇ। ਚੀਜ਼ਾਂ ਇਹ ਉੱਪਰ ਦੀ ਇਹਦੀਆਂ ਸਾਰੀਆਂ ਟੂਟੀਆਂ ਲਾ ਕੇ ਲੈ ਗਏ। ਅੰਦਰ ਵਾਸ਼ਰੂਮ ਹੈ, ਉਹਦੀਆਂ ਪੂਰੀਆਂ ਟੂਟੀਆਂ ਲਾ ਕੇ ਲੈ ਗਏ।
ਹਾਂ ਫਿਰ।
ਸਰ ਵਾਸ਼ਰੂਮ ਹੈ, ਇਹਦੀਆਂ ਵੀ ਪੂਰੀਆਂ ਟੂਟੀਆਂ, ਸ਼ਾਵਰ ਸਭ ਲਾ ਕੇ ਲੈ ਗਏ। ਜਿੰਨੀ ਇਹਨਾਂ ਤੋਂ ਖੁੱਲੀ ਖੁੱਲੀ, ਬਾਕੀ ਤੋੜ ਕੇ ਹੀ ਲੈ ਕੇ ਗਏ। ਉੱਤੇ ਸ਼ਾਵਰ ਵੀ ਲੈ ਗਏ। ਬਾਹਰ ਕੋਪਰ ਵਾਲੀਆਂ ਵਾਇਰਾਂ ਸੀ ਏਸੀ ਦੀਆਂ, ਉਹ ਵੀ ਸਾਰੀਆਂ ਪੱਟ ਕੇ ਲੈ ਗਏ।
ਟੋਟਲ ਸਮਾਨ ਤੁਹਾਡੇ ਹਿਸਾਬ ਨਾਲ ਨੁਕਸਾਨ ਹੋਇਆ?
ਸਰ ਮੇਰੇ ਮੇਰੇ ਹਿਸਾਬ ਨਾਲ ਸਮਥਿੰਗ ਮੇਰਾ ਘੱਟੋ ਘੱਟ ਚਾਲੀ ਤੋਂ ਪੰਜਾਹ ਹਜ਼ਾਰ ਦਾ ਨੁਕਸਾਨ ਇਹਨਾਂ ਨੇ ਕੀਤਾ ਹੈ, ਕਿਉਂਕਿ ਵਾਇਰ ਸੀਗੀਆਂ ਕੋਪਰ ਦੀਆਂ ਸੱਤ ਏਸੀ ਦੀਆਂ, ਉਹ ਸਾਰੀਆਂ ਇਹ ਵੱਟ ਲਈਆਂ। ਬਾਹਰ ਦੇਖੋ, ਉਹਨਾਂ ਨੂੰ ਜੜ੍ਹਾਂ ਤੋਂ ਹੀ ਵੱਟਤਾ।
ਓਕੇ, ਬਾਰਾਂ ਤੋਂ ਕਿੰਨੇ ਵਜੇ ਦੀ ਘਟਨਾ ਹੈ ਰਾਤ ਦੀ?
ਬਾਰਾਂ ਤੋਂ ਤਿੰਨ ਵਜੇ।
ਠੀਕ ਹੈ।
ਇਹ ਸਰ ਏਸੀ ਦੀ ਕੋਪਰ ਵਾਲੀ ਵਾਇਰ ਪੂਰੀ ਇੱਥੋਂ ਹੀ ਕੱਢ ਕੇ ਲੈ ਗਏ। ਇੱਕ, ਦੋ, ਤਿੰਨ, ਤਿੰਨ ਉੱਪਰ ਨੇ। ਇਹ ਦੇਖੋ ਸਰ, ਇੱਕ ਇਹ, ਇੱਕ ਆਹ ਕੱਢ ਕੇ ਲੈ ਗਏ, ਇੱਕ ਇਹ ਰੀ, ਇਹ ਵੀ ਨਹੀਂ ਛੱਡੀ। ਉੱਪਰ ਵੀ, ਉੱਪਰ ਵੀ ਕੱਢ ਕੇ ਲੈ ਗਏ ਪੂਰੀ। ਇਹ ਹੈ ਨਾ ਆਪਣੀ ਪਾਣੀ ਵਾਲੀ, ਉਹਦੇ ਚਾਰੇ ਵਾਲਵ ਇਹਨਾਂ ਨੇ ਪਹਿਲਾਂ ਬੰਦ ਕੀਤੇ ਹੋਏ ਨੇ। ਚਾਰੇ ਵਾਲਵ ਬੰਦ ਕਰਕੇ ਫੇਰ ਟੂਟੀਆਂ ਖੋਲ ਕੇ ਲੈ ਕੇ ਗਏ।
ਸਤਿ ਸ਼੍ਰੀ ਅਕਾਲ ਸਰ।
ਯਾਰ ਕਮਾਲ ਦੀ ਗੱਲ, ਦੋ ਮਿੰਟ ਕੱਪੜਾ ਸਰ ਸਾਹਿਬ ਮੂੰਹ ਕੱਪੜਾ ਚੜਾ ਦੋ ਮਾੜਾ ਯਾਰ, ਦੋ ਮਿੰਟ ਲੱਗਣੇ ਆ। ਧੱਕ ਦੋ, ਮੈਂ ਦੋ ਮਿੰਟ ਬਾਹਰ ਖੜਾ ਲਓ ਸਰ।
ਮੂੰਹ ਵਾਲੀ ਬਣਾਉਂਦੇ ਕਾਹਨੂੰ ਆਪਾਂ?
ਸਰ ਬਾਹਰ ਖੜਾ ਲਓ।
ਹਾਂ ਹਾਂ, ਉਹਦਾ ਮੂੰਹ ਢੱਕ ਓਏ।
ਮੂੰਹ ਢੱਕ ਦੋ, ਆਇਆ ਬੈਠ ਕਰ।
ਤੁਸੀਂ ਅੱਜ ਬੰਦਾ ਫੜਿਆ ਗਾ, ਵੀ ਪਤਾ ਲੱਗਿਆ ਵੀ ਇਹ ਜਿਹੜੇ ਨਵੀਆਂ ਕੋਠੀਆਂ ਬਣ ਰਹੀਆਂ ਵੀ ਉੱਥੋਂ ਸਮਾਨ ਚੋਰੀ ਕਰਦੇ ਨੇ, ਕਿਤੇ ਏਸੀ ਪਾਈਪ, ਕਿਤੇ ਕੀ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਵੀ ਜਿਹੜਾ ਤੁਸੀਂ ਇਹ ਕਵਰ ਕਰਨ ਆਏ ਹੋ।
ਤੇ ਰਾਤ ਤਕਰੀਬਨ ਇੱਕ ਡੇਢ ਇੱਕ ਵਜੇ ਤੋਂ ਲੈ ਕੇ ਦੋ ਵਜੇ ਤੱਕ ਇਹਨਾਂ ਨੇ ਚੋ ਦੋ ਬੰਦੇ ਸੀਗੇ, ਇਹਨਾਂ ਨੇ ਚੋਰੀਆਂ ਕੀਤੀਆਂ। ਤੇ ਸਾਨੂੰ ਸਵੇਰੇ ਤਕਰੀਬਨ ਦਸ ਕੁ ਵਜੇ ਪਤਾ ਲੱਗਿਆ ਵੀ ਆਹ ਏਰੀਏ 'ਚ ਚੋਰੀ ਹੋਈ ਹੈ। ਈਵਨ ਮੇਰੀ ਕੋਠੀ 'ਚੋਂ ਵੀ ਚੋਰੀ ਹੋ ਗਈ।
ਅੱਛਾ ਜੀ।
ਤੇ ਜਦੋਂ ਅਸੀਂ ਆ ਕੇ ਸਵੇਰੇ ਦੇਖਿਆ ਤਾਂ ਸਾਡਾ ਕਾਫੀ ਸਮਾਨ ਗਾਇਬ ਸੀਗਾ। ਫਿਰ ਅਸੀਂ ਸਾਰੇ ਕੈਮਰੇ ਚੈੱਕ ਕੀਤੇ, ਕੈਮਰਿਆਂ ਦੇ ਵਿੱਚ ਇਹ ਦੋ ਬੰਦੇ ਸਾਨੂੰ ਨਜ਼ਰ ਆਏ। ਅਸੀਂ ਇਹ ਸਾਰੀ ਜਿਹੜੀ ਫੁਟੇਜ ਸੀਗੀ ਰਾਤ ਸਾਰੇ ਗਰੁੱਪਾਂ 'ਚ ਪਾ ਕੇ ਇਹਨਾਂ ਦਾ ਪਤਾ ਕੀਤਾ ਤੇ ਸਾਨੂੰ ਫਿਰ ਦੋਵੇਂ ਬੰਦੇ ਟਰੇਸ ਹੋ ਗਏ ਕਿੱਥੇ ਕਿੱਥੇ ਰਹਿੰਦੇ ਨੇ। ਇੱਕ ਆਜ਼ਾਦ ਨਗਰ ਰਹਿੰਦਾ, ਇੱਕ ਅੰਬੇਦਕਰ ਕਲੋਨੀ 'ਚ ਰਹਿੰਦਾ ਸੀ। ਉਸ ਤੋਂ ਬਾਅਦ ਇਹਨੂੰ ਫੜਿਆ ਗਿਆ। ਜਦੋਂ ਫੜ ਕੇ ਲਿਆਂਦਾ, ਇਹਨੇ ਇਕੱਲੀ ਇਕੱਲੀ ਗੱਲ ਕਬੂਲੀ ਵੀ ਮੈਂ ਇੱਥੋਂ ਇੱਥੋਂ ਸਮਾਨ ਚੱਕਿਆ ਤੇ ਆਹ ਸਮਾਨ ਚੱਕਿਆ। ਉਸ ਤੋਂ ਬਾਅਦ ਇਹਨੇ ਇੱਕ ਕਬਾੜੀਏ ਦਾ ਨਾਂ ਲਿਆ ਜਿਹੜਾ ਸ਼ਨੀ ਮੰਦਿਰ ਦੇ ਬਾਹਰ ਆ। ਇਹ ਕਹਿੰਦਾ ਵੀ ਮੈਂ ਉਹ ਟਰੇਸ ਕਰਦੇ ਨੇ ਦਿਨ ਦੇ ਵਿੱਚ ਸਾਰਾ ਕੁਛ, ਅਸੀਂ ਸਮਾਨ ਰਾਤ ਨੂੰ ਚੋਰੀਆਂ ਕਰਦੇ ਹਾਂ। ਇਹ ਸਾਰਿਆਂ ਦੀ ਮਿਲੀ ਭੁਗਤ ਆ। ਕਬਾੜੀਆ ਵੀ ਅਸੀਂ ਬੁਲਾ ਲਿਆ ਇੱਥੇ। ਕਬਾੜੀਆ ਵੀ ਹੁਣ ਥੋੜ੍ਹਾ ਟਾਈਮ ਪਹਿਲਾਂ ਯਾਨੀ ਹਰਜਾਨਾ ਦੇਣ ਨੂੰ ਮੰਨ ਰਿਹਾ ਸੀ ਵੀ ਮੈਂ ਵੀਹ ਪੰਜਾਹ ਹਜ਼ਾਰ ਰੁਪਈਆ ਦੇ ਦਿੰਦਾ, ਫਿਰ ਮੇਰਾ ਖਹਿੜਾ ਛੱਡ ਦਿਓ। ਇਹ ਸਾਰਾ ਇੱਕ ਗਰੋਹ ਆ, ਇਹ ਸਾਰਿਆਂ ਨੇ ਮੁਹੱਲੇ ਦੇ ਬੰਦਿਆਂ ਨੇ ਇਕੱਠੇ ਹੋ ਕੇ ਫੜੇ ਨੇ ਇਹ ਬੰਦੇ। ਇਹਨਾਂ ਦਾ ਕੰਮ ਆ ਰਾਤ ਨੂੰ ਚੋਰੀਆਂ ਕਰਨਾ, ਖਾਸ ਕਰਕੇ ਜਿਹੜੇ ਖਾਲੀ ਬੰਦ ਪਏ ਮਕਾਨ ਨੇ ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਨੇ। ਤੇ ਪੁਲਿਸ ਪ੍ਰਸ਼ਾਸਨ ਨੂੰ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਇਹਨਾਂ ਲੋਕਾਂ 'ਤੇ ਕਾਰਵਾਈ ਹੋਣੀ ਚਾਹੀਦੀ ਆ, ਤਾਂ ਕਿ ਲੋਕ ਜਿਹੜੇ ਇਹਨਾਂ ਤੋਂ ਤੰਗ ਆਏ ਹੋਏ ਨੇ, ਜਿਹੜਾ ਨੁਕਸਾਨ ਕਰਦੇ ਨੇ ਲੋਕਾਂ ਦਾ ਬਹੁਤ ਕਰ ਜਾਂਦੇ ਨੇ, ਇਹ ਜਾ- ਜਾਨੀ ਨੁਕਸਾਨ ਵੀ ਕਰ ਸਕਦੇ ਨੇ ਕਿਉਂਕਿ ਇਹਨਾਂ ਦਾ ਨਸ਼ਾ ਕੀਤਾ ਹੁੰਦਾ। ਇਹ ਬੰਦੇ ਮੌਕੇ 'ਤੇ ਫੜੇ ਗਏ ਨੇ। ਹੁਣ ਦੇਖਦੇ ਹਾਂ ਪੁਲਿਸ ਕੀ ਕਾਰਵਾਈ ਕਰਦੀ ਹੈ ਇਹਨਾਂ 'ਤੇ, ਕਿਉਂਕਿ ਹੁਣ ਤਾਂ ਹਾਂ, ਪੁਲਿਸ ਨੂੰ ਕੰਪਲੇਂਟ ਹੋ ਚੁੱਕੀ ਹੈ ਜੀ।
ਕੰਪਲੇਂਟ ਕਰਤੀ ਜੀ ਪੁਲਿਸ ਨੂੰ?
ਬਾਕੀ ਦੇਖਦੇ ਹਾਂ ਹੁਣ ਕੀ ਕਾਰਵਾਈ ਹੁੰਦੀ।
ਪੁਲਿਸ ਆਈ ਨਹੀਂ ਹਾਲੇ ਤੱਕ ਜੀ?
ਪੁਲਿਸ ਨੂੰ ਸੁਨੇਹਾ ਲਾਇਆ ਹੋਇਆ, ਆਉਂਦੀ ਆ, ਦੇਖਦੇ ਹਾਂ ਹੁਣ ਕੀ ਕਹਿੰਦੇ ਨੇ ਉਹ। ਧੰਨਵਾਦ।
ਖੰਨਾ ਦੇ ਵਿੱਚ ਗਲੀ ਨੰਬਰ ਇੱਕ ਜਗਤ ਕਲੋਨੀ ਵਿੱਚ ਚੋਰਾਂ ਵੱਲੋਂ ਤਿੰਨ ਘਰਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਅਤੇ ਘਰ ਤੋਂ ਏਸੀ ਦੀ ਪਾਈਪ, ਵਾਸ਼ ਬੇਸਿਨ ਦੀ ਸਟੀਲ ਦੀ ਬ੍ਰਾਂਡਡ ਕੰਪਨੀ ਦੀ ਟੂਟੀਆਂ ਅਤੇ ਕਈ ਕੀਮਤੀ ਸਮਾਨ ਲੈ ਕੇ ਫਰਾਰ ਹੋ ਗਏ। ਦੱਸ ਦੇ ਕਿ ਇਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਘਟਨਾ ਰਾਤ ਦੇ ਤਿੰਨ ਵਜੇ ਦੀ ਦੱਸੀ ਜਾ ਰਹੀ ਹੈ। ਉੱਥੇ ਹੀ ਵਾਰਡ ਨੰਬਰ ਛੇ ਦੇ ਪਾਰਸ਼ਦ ਸੁਨੀਲ ਕੁਮਾਰ ਨੀਟਾ ਦੇ ਘਰ ਦੇ ਵਿੱਚ ਵੀ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਉੱਥੇ ਲੋਕਾਂ ਨੇ ਚੋਰ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਤੇ ਚੋਰੀ ਦਾ ਸਮਾਨ ਖਰੀਦਣ ਵਾਲੇ ਕਬਾੜੀਏ ਨੂੰ ਵੀ ਅ, ਚੋਰ ਦੇ ਦੱਸੇ ਪਤੇ ਤੇ ਫੜ ਲਿਆ ਗਿਆ। ਉੱਥੇ ਹੀ ਚੋਰ ਨੂੰ ਸੀਸੀਟੀਵੀ ਕੈਮਰੇ ਦੇ ਆਧਾਰ ਤੇ ਫੜਿਆ ਗਿਆ ਹੈ। ਇਸ ਮੌਕੇ ਤੇ ਇਲਾਕਾ ਨਿਵਾਸੀਆਂ ਅਤੇ ਪੁਲਿਸ ਦਾ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ।
ਬੇਟਾ ਜੀ, ਕੀ ਮੈਟਰ ਸੀ ਜਿਹੜੇ ਇੱਥੇ ਜਿਹੜੇ ਦੋ ਬੰਦੇ ਚੋਰ ਫੜੇ ਗਏ?
ਇਹ ਅੱਜ ਸੁਬਾਹ ਨਾ ਤਕਰੀਬਨ ਦਸ ਕੁ ਵਜੇ ਮੈਨੂੰ ਮੁਹੱਲਾ ਨਿਵਾਸੀਆਂ ਨੇ ਦੱਸਿਆ ਵੀ ਕੋਈ ਵਾਰਡ ਦੇ ਵਿੱਚ ਚੋਰੀਆਂ ਹੋਈਆਂ ਨੇ, ਕਾਫੀ ਘਰਾਂ 'ਚ ਹੋਈ, ਤਕਰੀਬਨ ਇੱਕ ਮੇਰੇ ਘਰ ਦੇ ਵਿੱਚ ਵੀ ਹੋ ਗਈ ਜਿਹੜਾ ਬੰਦ ਪਿਆ ਸੀਗਾ।
ਹਾਂ।
ਤੇ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਸਾਰੇ ਕੈਮਰੇ ਚੈੱਕ ਕੀਤੇ। ਕੈਮਰਿਆਂ ਦੇ ਵਿੱਚ ਇਹ ਰਾਤ ਨੂੰ ਦੋ ਬੰਦੇ ਇੱਕ ਵਜੇ ਤੋਂ ਲੈ ਕੇ ਦੋ ਢਾਈ ਵਜੇ ਤੱਕ ਇਹ ਬੰਦੇ ਘੁੰਮ ਰਹੇ ਨੇ ਗਲੀਆਂ ਦੇ ਵਿੱਚ। ਫਿਰ ਅਸੀਂ ਇਹਦੀ ਵੀਡੀਓ ਸਾਰੇ ਗਰੁੱਪਾਂ 'ਚ ਪਾ ਕੇ ਇਹ ਟਰੇਸ ਕੀਤੇ ਬੰਦੇ ਵੀ ਬੰਦੇ ਕਿੱਥੇ ਦੇ ਨੇ। ਇੱਕ ਬੰਦਾ ਅੰਬੇਦਕਰ ਕਲੋਨੀ ਦਾ ਸੀਗਾ ਤੇ ਦੂਜਾ ਹੈਗਾ ਆਜ਼ਾਦ ਨਗਰ ਦਾ। ਆਜ਼ਾਦ ਨਗਰ ਵਾਲਾ ਬੰਦਾ ਸਾਨੂੰ ਲੱਭ ਗਿਆ ਵੀ ਕਿੱਥੇ ਬੈਠਾ ਸੀਗਾ ਕਿਤੇ ਇਹ।
ਤੇ ਸਾਡੇ ਜਿਹੜੇ ਸਫਾਈ ਸੇਵਕ ਨੇ ਉਹ ਲੱਭ ਕੇ ਲਿਆਏ ਇਹਨੂੰ। ਤੇ ਉਸ ਤੋਂ ਬਾਅਦ ਜਦੋਂ ਇਹਨੂੰ ਲਿਆਂਦਾ ਤੇ ਇਹਨੇ ਸਾਰਾ ਕੁਝ ਸਾਨੂੰ ਆਪ ਦੱਸਿਆ ਵੀ ਇੱਥੋਂ ਮੈਂ ਆਹ ਸਮਾਨ ਚੱਕਿਆ, ਇੱਥੋਂ ਉਹ ਚੱਕਿਆ, ਇੱਥੋਂ ਪੈਪਾਂ ਤੋੜੀਆਂ, ਇਕੱਲੇ ਇਕੱਲੇ ਘਰ ਦਾ ਸਾਨੂੰ ਉਹਨੇ ਆਪ ਦੱਸਿਆ।
ਹੂੰ।
ਉਸ ਤੋਂ ਬਾਅਦ ਇਹ ਕਹਿੰਦਾ ਮੈਂ ਇੱਕ ਕਬਾੜੀਏ ਨੂੰ ਸਾਰਾ ਸਮਾਨ ਵੇਚਿਆ ਜਾ ਕੇ। ਕਬਾੜੀਆ ਵੀ ਇੱਥੇ ਆ ਗਿਆ। ਕਬਾੜੀਆ ਪਹਿਲਾਂ ਤਾਂ ਲੱਗ ਗਿਆ ਸੈਟਿੰਗਾਂ ਜਿਹੀਆਂ ਕਰਨ ਵੀ ਮੇਰੇ ਤੋਂ ਪੈਸੇ ਲੈ ਲਓ, ਮੇਰਾ ਖਹਿੜਾ ਛੱਡੋ। ਪਰ ਅਸੀਂ ਇਹਦੀ ਸਾਰੀ ਇਤਲਾਹ ਆਪਣੇ ਐਸ ਐਚ ਓ ਸਾਹਿਬ ਸਿਟੀ ਵਨ ਨੂੰ ਦੇ ਦਿੱਤੀ ਸੀਗੀ ਤੇ ਉਹਨਾਂ ਨੇ ਆ ਕੇ ਮੌਕੇ 'ਤੇ ਇਹਨਾਂ ਨੂੰ ਅਰੈਸਟ ਕਰ ਲਿਆ। ਤੇ ਬਾਕੀ ਹੁਣ ਜੋ ਕਾਰਵਾਈ ਹੋਊਗੀ ਉਹ
ਇਹ
ਤੇ ਸਰ, ਜਿਹੜਾ ਕੁਆੜੀਆ ਸੀ ਉਹ ਕਿੱਥੇ
ਪ੍ਰਸ਼ਾਸਨ।
ਕਬਾੜੀਆ ਹੈ ਕਿੱਥੇ ਦਾ ਜੀ?
ਦਾ ਕੁਆੜੀਆ ਸੀ, ਕਿੱਥੇ ਦਾ?
ਇਹ ਕਬਾੜੀਆ ਕੋਈ ਸ਼ਨੀ ਮੰਦਰ ਦੇ ਕੋਲ ਦਾ, ਇਹਨਾਂ ਨੇ ਨਾਂ ਲਿਆ।
ਹਾਂ।
ਜਿਹੜੇ ਬੰਦਾ ਚੋ- ਚੋਰੀ ਵਿੱਚ ਰਾਤ ਫੁਟੇਜ ਦੇ ਵਿੱਚ ਸੀਗਾ, ਉਹੀ ਇਹਨੇ ਡਰੈਸ ਪਾਈ ਵੀ ਆ ਤੇ ਇਹਨੇ ਸਾਰਾ ਨਾਂ ਲਿਆ ਵੀ ਅਸੀਂ ਇੰਨੇ ਦਾ ਸਮਾਨ ਵੇਚਿਆ।
ਹੂੰ। ਕਿੰਨੇ ਕੁ ਘਰਾਂ ਨੂੰ ਇਹ ਟਾਰਗੇਟ ਕੀਤਾ ਸੀ ਸਰ?
ਇਹਨੇ ਰਾਤ ਤਿੰਨ ਘਰਾਂ ਨੂੰ ਟਾਰਗੇਟ ਕੀਤਾ ਜਗਤ ਕਲੋਨੀ 'ਚ, ਗਲੀ ਨੰਬਰ ਪੰਜ ਤੇ ਗਲੀ ਨੰਬਰ ਇੱਕ ਦੇ ਵਿੱਚ।
ਅੱਛਾ ਜੀ। ਅੱਛਾ ਜੀ। ਤੇ ਮੈਂ ਮੈਂ ਸੀ ਜਿਹੜੇ ਆ ਪਾਈਪਾਂ ਪੂਪਾਂ ਚੋਰੀ ਕਰਨ ਜਾਂ ਉਹ ਹੋਰ ਵੀ ਕੋਈ?
ਪੰਜ ਮੇਨ ਦੇਖੋ ਇਹਦਾ ਹੈਗਾ ਚੋਰੀ ਦਾ ਹੀ ਮਕਸਦ ਸੀਗਾ, ਨਸ਼ੇ ਕਰਦੇ ਨੇ ਬੰਦੇ ਇਹ।
ਹੂੰ।
ਤੇ ਇਹ ਤਾਂ ਇਹ ਬਿਆਨ ਦੇ ਰਿਹਾ ਵੀ ਜਿਹੜਾ ਸਾਨੂੰ ਇਹ ਕਬਾੜੀ ਆ ਸਾਨੂੰ ਦਿਨ ਦੇ ਵਿੱਚ ਟਰੇਸ ਕਰਦੇ ਨੇ ਘਰ ਇਹਦਾ ਬੰਦਾ ਕੋਈ ਵੀ ਸਾਨੂੰ ਘਰ ਦੱਸ ਦਿਖਾਉਂਦੇ ਨੇ, ਫਿਰ ਅਸੀਂ ਚੋਰੀਆਂ ਕਰਦੇ ਹਾਂ।
ਅੱਛਾ।
ਤੇ ਇੱਕ ਘਰ 'ਚ ਤਾਂ ਇਹਨਾਂ ਨੇ ਖਾਸਾ ਨੁਕਸਾਨ ਕੀਤਾ, ਤਕਰੀਬਨ ਸੱਤ ਅੱਠ ਉੱਥੇ ਏਸੀ ਦੀਆਂ ਪਾਈਪਾਂ ਜਿਹੜੀਆਂ ਪਾਈਆਂ ਹੋਈਆਂ ਸੀ, ਨਵਾਂ ਘਰ ਬਣ ਰਿਹਾ ਸੀਗਾ ਤੇ ਉਹਦੇ ਟੂਟੀਆਂ, ਸ਼ਾਵਰ ਵਗੈਰਾ ਸਾਰਾ ਤੋੜਤਾ ਇਹਨਾਂ ਨੇ ਤੇ ਸਾਰਾ ਸਮਾਨ ਇਹ ਰਾਤ ਕੈਮਰੇ 'ਚ ਦਿਖ ਵੀ ਰਹੇ ਨੇ ਲੈ ਕੇ ਜਾਂਦੇ ਹੋਏ।
ਅੱਛਾ।
ਤੇ ਇਹ ਦੂਜੇ ਇੱਕ ਸਾਡੇ ਨਾਲ ਮੇਰੇ ਪੜੋਸੀ ਨੇ, ਉਹਨਾਂ ਦਾ ਵੀ ਇਹਨਾਂ ਨੇ ਕਾਫੀ ਨੁਕਸਾਨ ਕੀਤਾ। ਉਹਨਾਂ ਦੇ ਵੀ ਤਿੰਨ ਚਾਰ ਏਸੀਆਂ ਦੇ ਪਾਈਪਾਂ ਸੀਗੀਆਂ, ਤੋੜਤੀਆਂ ਇਹਨਾਂ ਨੇ, ਕੱਢ ਕੇ ਲੈ ਗਏ ਕੋਪਰ ਦੀਆਂ। ਇਹ ਇਹ ਤਾਂ ਨਹੀਂ ਸਾਰਾ ਇਹੀ ਕਹਿੰਦਾ ਵੀ ਸਭ ਤੋਂ ਇਹ ਕੰਮ ਸਾਰਾ ਕਬਾੜੀਆ ਕਰਾਉਂਦਾ।
ਹੂੰ।
ਇਹ ਗਰੋਹ ਹੈ ਇੱਕ ਪੰਜ ਸੱਤ ਬੰਦਿਆਂ ਦਾ, ਇਹ ਕਬਾੜੀਆ ਕੰਮ ਕਰਾਉਂਦਾ ਉਹਨਾਂ ਤੋਂ, ਕਬਾੜੀਏ ਦਾ ਕੰਮ ਹੈ। ਕਬਾੜੀਆ ਇਹਨਾਂ ਤੋਂ ਈਵਨ ਦੁਕਾਨ 'ਤੇ ਵੀ ਸਮਾਨ ਨਹੀਂ ਖਰੀਦਦਾ, ਇਹ ਤੋਂ ਬਾਹਰੋਂ ਹੀ ਸਮਾਨ ਲੈ ਕੇ ਜਾਂਦਾ ਇਹਨਾਂ ਤੋਂ ਕਿਤੇ। ਇਹਦੀ ਆਪਸ 'ਚ ਸੈਟਿੰਗ ਬਹੁਤ ਆ।
ਤੇ ਕਿੱਦਾਂ ਇਹ ਮਹੱਲੇ ਪਹਿਲਾਂ ਵੜ ਕੇ ਰੈਕੀ ਵਗੈਰਾ ਕਰਦੇ ਸੀ ਪਹਿਲਾਂ ਆ ਕੇ?
ਸਰ, ਬੰਦੇ ਕਿੰਨੇ ਟਰੇਸ ਹੋਏ ਨੇ?
ਦੇਖੋ ਉਹ ਤਾਂ ਇਹੀ ਗੱਲ ਕਹਿ ਰਿਹਾ, ਜਿਹੜਾ ਸੀ ਰਾਤ ਚੋਰ ਸੀਗਾ ਜਿਹੜਾ ਜਿਹਨੇ ਰਾਤ ਇਹ ਵਾਰਦਾਤ ਕੀਤੀ ਹੈ, ਉਹ ਇਹ ਦੱਸ ਰਿਹਾ ਵੀ ਸਾਨੂੰ ਸਾਰਾ ਕੁਛ ਇਹ ਕਬਾੜੀਆ ਦੱਸਦਾ ਵੀ ਕਿਹੜੇ ਕਿਹੜੇ ਘਰ 'ਚ ਕੀ ਕੀ ਕਰਨਾ।
ਹੂੰ।
ਇਹ ਅੱਜ ਇੱਥੇ ਇੱਥੇ ਹੀ ਫਿਰਦੇ ਸੀ ਦਿਨ ਟਾਈਮ ਜੀ?
ਨਹੀਂ, ਦਿਨ ਟਾਈਮ ਨਹੀਂ ਸੀਗੇ, ਇਹ ਰਾਤ ਚੋਰੀ ਕਰ ਲਈ ਇਹਨਾਂ ਨੇ। ਤੇ ਜਦੋਂ ਸਾਨੂੰ ਦਸ ਕੁ ਵਜੇ ਪਤਾ ਲੱਗਿਆ, ਅਸੀਂ ਸਾਰੇ ਮੁਹੱਲੇ ਦੇ ਕੈਮਰੇ ਚੈੱਕ ਕੀਤੇ, ਸਾਨੂੰ ਇਹਦਾ ਥੋੜ੍ਹਾ ਜਿਹਾ ਕਿਤੋਂ ਫੇਸ ਕਲੀਅਰ ਹੋ ਗਿਆ ਤੇ ਅਸੀਂ ਸਾਰੇ ਗਰੁੱਪਾਂ 'ਚ ਪਾਤਾ ਇਹ।
ਹੂੰ। ਹੂੰ।
ਜਦੋਂ ਗਰੁੱਪਾਂ 'ਚ ਪਾਇਆ, ਫਿਰ ਮੈਨੂੰ ਇੱਕ ਗਰੁੱਪ 'ਚੋਂ ਸਾਡੇ ਹਰਪਾਲ ਸਿੰਘ ਜੀ ਨੇ, ਜਿਹੜੇ ਸਾਡੇ ਇੱਥੇ ਸਫਾਈ ਸੇਵਕਾਂ ਦੇ ਨੰਬਰਦਾਰ ਜੀ ਨੇ, ਉਹਨਾਂ ਨੇ ਦੱਸਿਆ ਵੀ ਇਹ ਫਲਾਣਾ ਫਲਾਣਾ ਬੰਦਾ। ਤੇ ਇੱਕ ਬ- ਅਸੀਂ ਘਰੇ ਪਤਾ ਕੀਤਾ, ਉਹ ਤਾਂ ਭੱਜ ਭੁੱਜ ਗਿਆ, ਇਹ ਦੂਜਾ ਸਾਨੂੰ ਮਿਲ ਗਿਆ ਆਜ਼ਾਦ ਨਗਰ ਦੇ ਵਿੱਚ।
ਹੂੰ।
ਅਸੀਂ ਇਹਨੂੰ ਫਿਰ ਸਾਰਾ ਮੌਕੇ 'ਤੇ ਲਿਆਂਦਾ। ਮੌਕੇ 'ਤੇ ਲਿਆਉਣ ਤੋਂ ਬਾਅਦ ਅਸੀਂ ਪੁਲਿਸ ਨੂੰ ਫੋਨ ਕੀਤਾ ਤੇ ਉਹ ਆ ਕੇ ਲੈ ਗਏ। ਧੰਨਵਾਦ।
ਹੁਣ ਸਰ, ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਦੇਖੋ ਅਸੀਂ ਤਾਂ ਇਹੀ ਕਾਰ ਕਾਰਵਾਈ ਦੀ ਮੰਗ ਇਹੀ ਕਰਦੇ ਹਾਂ ਵੀ ਜੋ ਇਹਨਾਂ 'ਤੇ ਕਾਰਵਾਈ ਬਣਦੀ ਆ ਉਹ ਹੋਣੀ ਚਾਹੀਦੀ ਹੈ। ਬਾਕੀ ਸਾਨੂੰ ਪੁਲਿਸ ਪ੍ਰਸ਼ਾਸਨ 'ਤੇ ਪੂਰਾ ਭਰੋਸਾ ਵੀ ਇਹਨਾਂ 'ਤੇ ਕਾਰਵਾਈ ਹੋਊ।
ਧੰਨਵਾਦ।
ਆ ਕੀ ਨਾਮ ਹੈ ਆਪਣਾ?
ਸਰ ਰਵੀ ਕੁਮਾਰ।
ਰਵੀ ਕੁਮਾਰ ਜੀ, ਕੀ ਹੋਇਆ ਸੀ ਯਾਰ ਅੱਜ ਆਪਣਾ?
ਸਰ ਮੇਰਾ ਘਰ ਹੈ ਐਕਚੁਅਲ ਜਗਤ ਕਲੋਨੀ ਗਲੀ ਨੰਬਰ ਪੰਜ 'ਚ, ਨਵਾਂ ਘਰ ਬਣਾ ਰਹੇ ਹਾਂ ਆਪਾਂ। ਅਤੇ ਉਹਦੇ ਵਿੱਚ ਕੱਲ੍ਹ ਰਾਤ, ਅੱਜ ਸਵੇਰੇ ਜਦ ਮੈਂ ਗਿਆ ਤਾਂ ਦੇਖਿਆ ਵੀ ਪੂਰੀ ਟੂਟੀਆਂ, ਜਿੰਨੀਆਂ ਵੀ ਟੂਟੀਆਂ ਨੇ ਬਾਥਰੂਮ ਦੀਆਂ, ਕਿਚਨ ਦੀਆਂ, ਸਾਰੀਆਂ ਟੁੱਟੀਆਂ ਹੋਈਆਂ ਸੀਗੀਆਂ ਅਤੇ ਸ਼ਾਵਰ ਵੀ ਟੁੱਟੇ ਹੋਏ ਸੀ। ਏ ਸੀ ਦੀਆਂ ਵਾਇਰਾਂ ਸੀਗੀਆਂ ਕੋਪਰ ਦੀਆਂ, ਛੇ ਸੱਤ ਕੋਪਰ ਦੀਆਂ ਵਾਇਰਾਂ ਸੀ, ਉਹ ਸਾਰੀਆਂ ਕੱਟੀਆਂ ਹੋਈਆਂ ਸੀ।
ਜੀ।
ਅਤੇ ਸਰ ਪੈਰਾਂ ਦੇ ਨਿਸ਼ਾਨ ਸੀਗੇ ਇਹਨਾਂ ਦੇ, ਚੜ੍ਹ ਕੇ ਗਏ ਨੇ ਬਾਹਰਲੀ ਕੰਧ ਤੋਂ, ਜਿੱਥੇ ਡਿਜ਼ਾਇਨ ਬਣਿਆ ਹੋਇਆ ਸੀ ਉੱਥੋਂ ਇਹ ਪਾਰ ਕਰਕੇ ਅੰਦਰ ਗਏ ਨੇ। ਅੰਦਰ ਤਾਂ ਇਹਨਾਂ ਨੇ ਗੇਟ ਵੀ ਤੋੜਿਆ ਅਤੇ ਸਰ ਕਾਫੀ ਨੁਕਸਾਨ ਕੀਤਾ ਇਹਨਾਂ ਨੇ ਅਤੇ ਘੱਟੋ ਘੱਟ ਮੇਰਾ ਚਾਲੀ ਤੋਂ ਪੰਜਾਹ ਹਜ਼ਾਰ ਸਮਥਿੰਗ ਇੰਨਾ ਨੁਕਸਾਨ ਇਹਨਾਂ ਨੇ ਕਰਤਾ ਸਰ। ਅਤੇ ਮੰਗ ਇਹੀ ਹੈ ਇਹਨਾਂ ਦੇ ਉੱਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਇਹੋ ਜਿਹੀ ਹਰਕਤ ਨਾ ਕਰਨ।
ਕਿੰਨੇ ਕੁ ਵਜੇ ਦੀ ਵਾਰਦਾਤ ਹੈ?
ਸਰ, ਕਿੱਦਾਂ ਘ- ਘਰ ਬੰਦ ਹੈਗਾ ਸੀ ਕਿੱਦਾਂ?
ਸਰ ਘਰ ਬੰਦ ਹੈ, ਨਵਾਂ ਬਣ ਰਿਹਾ ਘਰ, ਹਾਲੇ ਉਹਦੇ ਵਿੱਚ ਰਿਹਾਇਸ਼ ਨਹੀਂ ਸੀ ਕੀਤੀ।
ਅੱਛਾ ਜੀ। ਕਿੰਨੇ ਘਰਾਂ ਨੂੰ ਟਾਰਗੇਟ ਕੀਤਾ ਸੀ ਇਹਨਾਂ ਨੇ ਇੱਥੇ?
ਸਰ ਇਹਨਾਂ ਨੇ ਰਾਤ ਤਿੰਨ ਘਰਾਂ ਨੂੰ ਟਾਰਗੇਟ ਕੀਤਾ।
ਅੱਛਾ।
ਤਿੰਨਾਂ ਦੇ ਵਿੱਚ ਤਿੰਨੇ ਘਰ ਨਵੇਂ ਬਣ ਰਹੇ ਸੀ, ਤਿੰਨਾਂ ਦੇ ਵਿੱਚੋਂ ਇਹਨਾਂ ਨੇ ਕਿਤੋਂ ਵਾਇਰ, ਕਿਤੋਂ ਆਪਣੇ ਏ ਸੀ ਦੇ ਕੋਪਰ ਵਾਇਰ, ਕਿਤੋਂ ਸਰੀਆ, ਇਸ ਤਰ੍ਹਾਂ ਦੀਆਂ ਚੀਜ਼ਾਂ ਹਰ ਜਗ੍ਹਾ ਤੋਂ ਚੱਕੀਆਂ ਨੇ ਅਤੇ ਟੂਟੀਆਂ, ਸ਼ਾਵਰ, ਇਹ ਸਭ ਚੀਜ਼ਾਂ ਇਹਨਾਂ ਨੇ ਚੋਰੀ ਕੀਤੀਆਂ ਸਰ ਰਾਤ।
ਤੇ ਪਤਾ ਲੱਗਿਆ ਕਿੱਥੇ ਵੇਚਦੇ ਸੀ ਇਹ?
ਸਰ ਇਹ ਕਬਾੜੀਆ ਸੀਗਾ, ਇਹ ਕਬਾੜੀਏ ਨੂੰ ਹੁਣ ਜੋ ਆਇਆ ਸੀ ਕਬਾੜੀਆ, ਕਬਾੜੀਏ ਨੂੰ ਪੁਲਿਸ ਦੇ ਹਵਾਲੇ ਕਰਤਾ। ਉਹ ਕਬਾੜੀਏ ਦੇ ਕੋਲੇ ਵੇਚਦੇ ਸੀਗੇ। ਕਬਾੜੀਏ ਦਾ ਕੰਮ ਸੀਗਾ, ਕਬਾੜੀਆ ਦਿਨ 'ਚ ਆ ਕੇ ਪੂਰਾ ਘੁੰਮ ਕੇ ਜਾਂਦਾ ਏਰੀਆ ਅਤੇ ਰਾਤ ਨੂੰ ਫਿਰ ਇਹ ਆਪਣੇ ਬੰਦੇ ਭੇਜਦਾ ਅਤੇ ਚੋਰੀ ਕਰਦੇ ਨੇ ਸਰ। ਇਸ ਤਰ੍ਹਾਂ ਪਰ ਮੰਗ ਇਹੀ ਹੈ ਕਬਾੜੀਏ ਦੇ ਉੱਤੇ ਵੀ ਐਕਸ਼ਨ ਹੋਣਾ ਚਾਹੀਦਾ, ਕਿਉਂਕਿ ਕਬਾੜੀਆ ਚੋਰੀ ਦਾ ਸਮਾਨ ਲੈ ਰਿਹਾ।
ਕੀ ਮੰਗ ਕਰਦੇ ਹੋ ਸਰ ਹੁਣ ਤੁਸੀਂ? ਹੂੰ
ਜੇ ਉਹ ਨਾ ਲਵੇ ਫਿਰ ਕੁਛ ਨਾ ਹੋਵੇ।
ਹੂੰ
ਚੋ ਮਤਲਬ ਚੋਰੀ ਨੂੰ ਜਿਹੜਾ ਵਧਾਵਾ ਦੇ ਰਿਹਾ ਉਹ ਕਬਾੜੀ ਦੇ ਰਿਹਾ। ਉਹ ਕਬਾੜੀ ਦਿਨ 'ਚ ਘੁੰਮ ਰਿਹਾ, ਫੇਰੀ ਵੀ ਉਹੀ ਲਾਉਂਦਾ, ਸਭ ਕੁਝ ਉਹੀ ਦੇਖਦਾ ਅਤੇ ਰਾਤ ਨੂੰ ਜੋ ਵੀ ਐਕਸ਼ਨ ਕਰਨਾ ਫਿਰ ਰਾਤ ਨੂੰ ਐਕਸ਼ਨ ਵੀ ਉਹੀ ਕਰਾਉਂਦਾ ਸਰ।
ਇਹ ਦਿਨ 'ਚ ਫੇਰੀ ਫੂਰੀ ਲਾ ਕੇ ਨਾ ਇਹ ਸਾਰੀ ਸੂਈ ਲੈ ਕੇ ਜਾਂਦਾ।
ਤਾਂ ਉਹਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਬਾੜੀ ਦੇ ਉੱਤੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਕੇਸ਼ ਕੁਮਾਰ।
ਹਾਂਜੀ, ਤੁ ਤੁਹਾਡਾ ਕੀ ਚੋਰੀ ਹੋਇਆ ਜੀ?
ਮੇਰੇ ਤਿੰਨ ਏਸੀ ਦੀਆਂ ਪਾਈਪਾਂ ਲੈ ਗਏ, ਸਾਰੀ ਕੋਪਰ ਦੀ ਵਾਇਰ ਲੈ ਗਏ ਪੱਟ ਕੇ, ਔਰ ਸਾਰਾ ਉੱਪਰ ਸਰੀਆ ਪਿਆ ਸੀ, ਤਕਰੀਬਨ ਕੁਆਂਟਲ ਦੇ ਕਰੀਬ ਸਰੀਆ ਪਿਆ ਸੀ, ਉਹ ਵੀ ਸਾਰਾ ਚੱਕ ਕੇ ਲੈ ਗਏ।
ਅੱਛਾ ਜੀ। ਤੁਹਾਡਾ ਕਿੰਨਾ ਕੁ ਲਗਭਗ ਨੁਕ- ਨੁਕਸਾਨ ਹੋ ਗਿਆ?
ਮੇਰਾ ਲਗਭਗ ਤਕਰੀਬਨ ਪੰਦਰਾਂ ਕੁ ਹਜ਼ਾਰ ਦਾ ਨੁਕਸਾਨ ਹੋਇਆ, ਪੰਦਰਾਂ ਵੀਹ ਹਜ਼ਾਰ ਦਾ ਨੁਕਸਾਨ।
ਠੀਕ, ਇਹ ਚੋਰੀ ਹੋਈ ਕਿੱਥੇ ਹੈ ਤੁਹਾਡੇ? ਇਹ ਗਲੀ ਨੰਬਰ ਕਿੰਨੀ ਹੈ?
ਗਲੀ ਨੰਬਰ ਇੱਕ, ਜਗਤ ਕਲੋਨੀ 'ਚ।
ਤੇ ਜਿਹੜੇ ਇੱਥੇ ਗਲੀ ਦੇ ਮਜੋਰ ਕਲੋਨੀ 'ਚ ਜਿਹੜੇ ਦੋ ਬੰਦੇ ਫੜੇ ਆ?
ਮੈਨੂੰ ਹੁਣੇ ਦਸ ਪੰਜ ਪੰਜ ਛੇ ਮਿੰਟ ਪਹਿਲਾਂ ਫੋਨ ਆਇਆ ਸੀ ਇਹ ਤਾਂ ਐਮ ਸੀ ਸਾਹਿਬ ਦਾ ਵੀ ਇੱਥੇ ਅਸੀਂ ਕੋਈ ਚੋਰ ਫੜਿਆ ਜੀ ਕੋਈ, ਮੈਂ ਆਪਣੇ ਏਸੀ ਉਸੀ ਦੀਆਂ ਤਾਰਾਂ ਲਾਉਂਦਾ ਜਿੱਥੇ ਕੁਝ ਕੋਠੀ 'ਚ ਵੜਿਆ ਹੋਇਆ ਜੀ। ਮੈਂ ਫੌਰਨ ਆਇਆ ਹੀ ਹਾਂ ਜੀ ਤੇ ਤੁਹਾਡੇ ਸਾਹਮਣੇ ਇੱਕ ਮਿੰਟ ਪਹਿਲਾਂ ਹੀ ਆ ਕੇ ਮੈਂ ਇਹਨੂੰ ਫੜਿਆ ਸੀ। ਬਾਕੀ ਉਹਨਾਂ ਨੂੰ ਪੁੱਛ ਪੜਤਾਲ ਕਰਦੇ ਹਾਂ। ਕਿਸ ਤਰ੍ਹਾਂ ਜੀ?
ਮੈਂ ਕਿਹਾ ਬੰਦ ਘਰ 'ਚ ਚੋਰੀ ਹੋਈ ਹੈ, ਕਿਵੇਂ ਹੋਈ ਹੈ?
ਨਹੀਂ ਨਹੀਂ, ਖੁੱਲ੍ਹੇ ਘਰ ਹੈ ਜੀ, ਹਾਕਮ ਬੰਦ ਕਰ ਕਿਉਂ, ਖੁੱਲ੍ਹੇ ਘਰ ਆ। ਆਹ ਨਵਾਂ ਘਰ ਬਣ ਰਿਹਾ ਸਾਹਮਣੇ ਤੁਹਾਡੇ ਬੈਕ ਸਾਈਡ ਤੇ ਦੇਖੋ।
ਠੀਕ ਹੈ। ਠੀਕ।
ਤੇ ਫੜਿਆ ਜੇ ਘਰ ਦੇ ਜਿਹੜੇ ਮੈਂਬਰ ਸੀ ਉਹਨਾਂ ਨੇ ਇਹਨਾਂ ਨੂੰ ਫੜਿਆ ਅੰਦਰੋਂ?
ਆਹੋ, ਇਹਨਾਂ ਨੇ ਬੁਲਾਇਆ ਹੋਣਾ, ਐਮ ਸੀ ਸਾਹਿਬ ਨੂੰ ਬੁਲਾਇਆ ਹੋਣਾ, ਤਦੇ ਆਏ ਨਾ ਨਾ ਮੈਂ ਬੁਲਾਇਆ ਹੋਣਾ।
ਅੱਛਾ ਜੀ।
ਹੁਣ ਇਹਨਾਂ ਦੀ ਸਟੇਟਮੈਂਟ ਲੈਂਦੇ ਆ ਕੀ ਚੋਰੀ ਹੋਇਆ, ਕੀ ਨਹੀਂ ਹੋਇਆ।